ਤਾਂ ਉੱਤਰ ਭਾਰਤ ਦੀ ਸਭ ਤੋਂ ਵੱਡੀ ਮੰਡੀ ਮਜੀਠ ਮੰਡੀ, ਜਿੱਥੇ ਕਿ ਹੁਣ ਗੁਰਜੀਤ ਸਿੰਘ ਔਜਲਾ ਪਹੁੰਚੇ ਨੇ, ਡੋਰ ਟੂ ਡੋਰ ਕੰਪੇਨ ਕਰਨੀ ਹੈ ਔਰ ਵਪਾਰੀਆਂ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਇੱਥੇ ਬਾਜ਼ਾਰ 'ਚ ਪਹੁੰਚਣ ਤੇ ਲਗਾਤਾਰ ਚੋਣ ਪ੍ਰਚਾਰ ਕਰਦੇ ਹੋਏ ਵਿਖਾਈ ਦੇ ਰਹੇ ਨੇ। ਭਾਵੇਂ ਬਹੁਤ ਜ਼ਿਆਦਾ ਗਰਮੀ ਹੈ, ਪਰ ਲਗਾਤਾਰ ਜਿਹੜਾ ਕਿ ਕਿਤੇ ਚੁਣਾਵੀ ਰੈਲੀਆਂ ਕਰ ਰਹੇ ਨੇ, ਰੋਡ ਸ਼ੋਅ ਕੀਤੇ ਜਾ ਰਹੇ ਨੇ, ਡੋਰ ਟੂ ਡੋਰ ਕੀਤਾ ਜਾ ਰਿਹਾ ਹੈ, ਕਿਉਂਕਿ ਹੁਣ ਤਿੰਨ ਚਾਰ ਦਿਨ ਦਾ ਸਮਾਂ ਹੀ ਬਚਿਆ ਹੈ। ਸਾਰੇ ਜਿਹੜੇ ਕੈਂਡੀਡੇਟ ਨੇ ਉਹਨਾਂ ਪਾਸ ਤੇ ਲਗਾਤਾਰ ਤਾਬੜਤੋੜ ਇਲੈਕਸ਼ਨ ਕੰਪੇਨ ਕਰਦੇ ਹੋਏ ਦਿਖਾਈ ਦੇ ਰਹੇ ਨੇ। ਵੱਡੇ ਲੀਡਰ ਵੀ ਲਗਾਤਾਰ ਪਹੁੰਚ ਰਹੇ ਨੇ। ਗੁਰਜੀਤ ਸਿੰਘ ਔਜਲਾ ਦੀ ਗੱਲ ਕਰੀਏ ਤਾਂ ਬੀਤੇ ਦੋ ਦਿਨਾਂ ਪਹਿਲੇ ਰਾਹੁਲ ਗਾਂਧੀ ਪਹੁੰਚੇ ਸੀਗੇ ਤੇ ਨਾਲ ਹੋਰ ਵੀ ਵੱਡੇ ਚਿਹਰੇ ਨੇ ਜਿਹੜੇ ਕਿ ਇਹਨਾਂ ਦੀ ਕੰਪੇਨ ਕਰਨ ਵਾਸਤੇ ਪਹੁੰਚ ਰਹੇ ਨੇ ਔਰ ਕੱਲ੍ਹ ਵੀ ਵੱਡੇ ਲੀਡਰ ਜਿਹੜੇ ਕਿ ਇੱਥੇ ਪਹੁੰਚਣ ਦਾ ਜਿਹੜਾ ਕਿ ਉਹਨਾਂ ਦਾ ਆਮਦ ਦਾ ਆਸਾਰ ਬਣ ਰਿਹਾ ਹੈ, ਕਿਉਂਕਿ ਵੱਡੀ ਇਲੈਕਸ਼ਨ ਹੈ ਔਰ ਵੱਡੀ ਵਕਾਰੀ ਸੀਟ ਹੈ ਅੰਮ੍ਰਿਤਸਰ ਦੀ, ਜਿੱਥੇ ਕਿ ਸਾਰਿਆਂ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ ਔਰ ਗੱਲਬਾਤ ਕਰ ਲੈਂਦੇ ਹਾਂ।
ਕਿੱਦਾਂ ਕਰਾਣੇ?
ਤਾਂ ਯੁਵਾ ਯੁਵਾ ਲੀਡਰ ਨੇ ਇੱਥੇ ਵਿਕਾਸ ਸੋਨੀ।
ਸਾਰੇ ਬਾਜੀ,
ਵਿਕਾਸ ਜੀ, ਕਿਸ ਤਰ੍ਹਾਂ ਦਾ ਲੱਗ ਰਿਹਾ ਹੈ ਮਾਹੌਲ, ਕਿਸ ਤਰ੍ਹਾਂ ਦਾ ਹੋ ਰਿਹਾ ਜੀ ਇੱਥੇ?
ਮਾਹੌਲ ਤੁਹਾਡੇ ਸਾਹਮਣੇ ਹੀ ਹੈ। ਮਾਹੌਲ ਤੇ ਇੱਕ ਤਰਫਾ ਹੀ ਲੱਗ ਰਿਹਾ ਹੈ ਔਰ ਬੜੇ ਹੀ ਲੋਕਾਂ 'ਚ ਉਤਸ਼ਾਹ ਵੀ ਹੈ, ਗਰਮੀ ਵੀ ਹੈ, ਬਟ ਉਸ ਦੇ ਨਾਲ ਵੀ ਲੋਕੀ ਵੇਖੋ ਫਿਰ ਗਰਮੀ 'ਚ ਵੀ ਕਾਂਗਰਸ ਪਾਰਟੀ ਦੇ ਨਾਲ, ਔਜਲਾ ਸਾਹਿਬ ਦੇ ਨਾਲ, ਸੋਨੀ ਸਾਹਿਬ ਦੇ ਨਾਲ ਨੇ। ਇੱਥੋਂ ਲੋਕਾਂ ਦਾ ਮੈਸੇਜ ਇੱਥੋਂ ਕਨਵੇ ਕਲੀਅਰ ਹੋ ਰਿਹਾ।
ਬਹੁਤ ਵੱਡੀ ਵਕਾਰੀ ਸੀਟ ਹੈ ਅੰਮ੍ਰਿਤਸਰ ਦੀ, ਹਰ ਕੋਈ ਚਾਹੁੰਦਾ ਇਹਨੂੰ ਜਿੱਤਣਾ।
ਦੇਖੋ, ਬੜੇ ਵੱਡੇ ਵੱਡੇ ਲੀਡਰ ਬਾਹਰੋਂ ਆਏ, ਉਹ ਵੀ ਵਾਪਸ ਗਏ ਨੇ, ਉਹਨਾਂ ਨੂੰ ਵੀ ਅੰਮ੍ਰਿਤਸਰ ਵਾਲਿਆਂ ਨੇ ਵਾਪਸ ਤੋਰਿਆ ਔਰ ਐਰਕੀ ਵੀ ਜਿਹੜੇ ਬਾਹਰੋਂ ਆਏ ਨੇ ਉਹਨਾਂ ਨੇ ਵੀ ਜਾਣਾ ਹੈ ਔਰ ਕਾਂਗਰਸ ਪਾਰਟੀ ਦੀ ਬਹੁਤ ਇੱਕ ਤਰਫਾ ਜਿੱਤ ਹੋਣੀ ਹੈ, ਇਹ ਕਲੀਅਰ ਕੱਟ ਹੀ ਹੈ।
ਤਾਂ ਬਿਲਕੁਲ ਜੀ, ਵਿਕਾਸ ਸੋਨੀ ਵੱਡਾ ਦਾਅਵਾ ਕਰਦੇ ਹੋਏ ਦਿਖਾਈ ਦੇ ਰਹੇ ਨੇ ਵੀ ਕਾਂਗਰਸ ਪਾਰਟੀ ਦੀ ਇੱਕ ਤਰਫਾ ਜਿੱਤ ਹੋਣੀ ਹੈ। ਖੈਰ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਕਿਉਂਕਿ ਬਹੁਤ ਥੋੜਾ ਸਮਾਂ ਬਚਿਆ। ਹੁਣ ਇੱਕ ਜੂਨ ਨੂੰ ਵੋਟਾਂ ਪੈਣੀਆਂ ਤੇ ਚਾਰ ਜੂਨ ਨੂੰ ਨਤੀਜੇ ਆਉਣੇ ਨੇ। ਤਾਂ ਅੱਜ ਡੋਰ ਟੂ ਡੋਰ ਕੰਪੇਨ ਕਰਨ ਪਹੁੰਚੇ ਹੋਏ ਨੇ ਗੁਰਜੀਤ ਸਿੰਘ ਔਜਲਾ, ਤਾਂ ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ, ਕਿਉਂਕਿ ਇਹ ਜਿਹੜਾ ਕਿ ਇੱਕ ਗੜ੍ਹ ਹੈ ਵਪਾਰੀਆਂ ਦਾ ਮਜੀਠ ਮੰਡੀ, ਜੋ ਕਿ ਬਹੁਤ ਹੀ ਪੁਰਾਣੀ ਮੰਡੀ ਹੈ, ਉੱਤਰ ਭਾਰਤ ਦੀ ਵੱਡੀ ਮੰਡੀ ਹੈ ਔਰ ਸੈਂਕੜੇ ਕਾਰੋਬਾਰੀ ਜਿਹੜੇ ਕਿ ਇੱਥੇ ਬਾਜ਼ਾਰ 'ਚ ਕਾਰੋਬਾਰ ਕਰਦੇ ਨੇ।
ਬਾਅਦ ਤਾਲੀ ਆਉਂਦੇ ਨੇ,
ਗੁਰਜੀਤ ਸਿੰਘ ਔਜਲਾ ਪਹੁੰਚੇ ਨੇ ਡੋਰ ਟੂ ਡੋਰ ਕੰਪੇਨ ਕਰਨ ਵਾਸਤੇ। ਭਾਜੀ, ਇਹ ਬਹੁਤ ਵੱਡੀ ਮੰਡੀ ਹੈ, ਪਰ ਉਨੀਆਂ ਵੱਡੀਆਂ ਵਪਾਰੀਆਂ ਦੀਆਂ ਮੁਸ਼ਕਲਾਂ ਵੀ ਨੇ।
ਅੰਬਰਸਰੀਆ ਸਭ ਸੇ ਬੜੀਆ, ਇਹ ਆਵਾਜ਼ ਸਾਰੇ ਦੇਸ਼ 'ਚ ਹੈ। ਮਾਲ ਲੈਣਾ ਅੰਮ੍ਰਿਤਸਰ ਤੋਂ ਲਓ, ਥੋਕ ਦਾ ਮਾਲ ਲੈਣਾ ਅੰਮ੍ਰਿਤਸਰ ਤੋਂ ਲਓ, ਚਾਹ ਪੱਤੀ ਲੈਣੀ, ਡਰਾਈ ਫਰੂਟ ਲੈਣਾ, ਅੱਜ ਉਸ ਮੰਡੀ 'ਚ ਜਿਹੜੀ ਸਾਰੇ ਦੇਸ਼ ਨੂੰ ਸਪਲਾਈ ਦਿੰਦੀ ਹੈ। ਸੋ ਇਸ ਕਰਕੇ ਇਹ ਆਵਾਜ਼ ਸਾਰੇ ਦੇਸ਼ ਦੀ ਆਵਾਜ਼ ਹੈ, ਇਹ ਗੁਰੂ ਨਗਰੀ ਹੈ ਔਰ ਇਹਦਾ ਵਪਾਰ ਜਿਹੜਾ ਵਾਧਾ ਫੁੱਲਦਾ ਰਹੇ, ਅਸੀਂ ਇਹਦੀ ਹਮੇਸ਼ਾ ਹੀ ਮਦਦ ਕਰਦੇ ਵੀ ਕਰਦੇ ਵੀ ਰਹਿਣਾ। ਔਰ ਚਾਰ ਤਰੀਕ ਨੂੰ ਪਰਮਾਤਮਾ ਕਰੇ ਇੰਡੀਆ ਅਲਾਇੰਸ ਦੀ ਸਰਕਾਰ ਬਣਨੀ ਹੈ। ਪਹਿਲੀ ਦੂਜੀ ਮੀਟਿੰਗ 'ਚ ਤੁਹਾਡਾ ਭਰਾ ਡਟ ਕੇ ਦੋ ਸੌ ਪਰਸੈਂਟ ਡਿਊਟੀ ਜਿਹੜੀ ਕਸਟਮ ਦੀ ਲੱਗੀ ਹੈ ਵਾਘੇ ਤੋਂ ਬੰਦ ਕਰਾਏਗਾ, ਉਸੇ ਵੇਲੇ ਖਤਮ ਕਰੇਗਾ ਔਰ ਪਹਿਲਾ ਵਪਾਰ ਇੱਥੋਂ ਟ੍ਰੇਡ ਸ਼ੁਰੂ ਹੋਏਗਾ ਵਾਪਸ।
ਪਰ ਵਪਾਰ ਕਾਫੀ ਸਮੇਂ ਤੋਂ ਬੰਦ ਪਿਆ, ਪੰਜ ਸਾਲ ਹੋ ਗਏ ਨੇ ਲਗਾਤਾਰ ਵਪਾਰ ਬੰਦ ਹੈ।
ਉਹ ਭਾਈ ਅਸੀਂ ਕਰਾਂਗੇ, ਉਹ ਨਿਕਲ ਗਏ ਵਪਾਰ ਜਿਹਨਾਂ ਬੰਦ ਕੀਤੇ, ਹੁਣ ਚਾਹ ਰਹੇ ਨੇ, ਉਹਨਾਂ ਦਾ ਕੋਈ ਕੰਮ ਨਹੀਂ। ਪੋਲੀਟੀਕਲ ਬੰਦੇ ਲੋਕਾਂ ਦੇ ਸਰਬਪੱਖੀ ਵਿਕਾਸ ਲਈ ਬਣੇ ਹੁੰਦੇ, ਕਿਸੇ ਇੱਕ ਕੰਮ ਲਈ ਨਹੀਂ। ਇੱਕ ਸੜਕ ਬਣਾ ਕੇ ਤੁਸੀਂ ਲੋਕਾਂ ਨੂੰ ਨਹੀਂ ਕਹਿੰਦੇ ਮੈਨੂੰ ਵੋਟਾਂ ਪਾ ਦੇ, ਇੱਕ ਇਕੱਲਾ ਵਪਾਰ ਖੋਲ ਕੇ ਨਹੀਂ ਕਹਿੰਦੇ ਵੋਟਾਂ ਪਾ ਦੇ, ਇੱਕ ਇਕੱਲੀ ਧਰਮਸ਼ਾਲਾ ਬਣਾ ਕੇ ਇੱਕ ਵੋਟਾਂ ਨਹੀਂ ਮੰਗ ਸਕਦਾ ਮੈਂ। ਮੈਂ ਤਦ ਵੋਟਾਂ ਮੰਗਦਾ ਜਦੋਂ ਇਹਨਾਂ ਦੇ ਬੱਚੇ ਸਿਕਿਉਰ ਹੋਣਗੇ, ਜਦੋਂ ਬੱਚੇ ਮਹਿਸੂਸ ਕਰਨਗੇ ਕਿ ਮੇਰਾ ਬੱਚਾ ਜਿੱਥੇ ਮਰਜ਼ੀ ਜਾ ਰਿਹਾ ਅੰਮ੍ਰਿਤਸਰ 'ਚ ਕੋਈ ਦਿੱਕਤ ਨਹੀਂ, ਜਦੋਂ ਇਹ ਮਹਿਸੂਸ ਕਰਨਗੇ ਮੇਰੇ ਵਪਾਰ 'ਚ ਮੈਨੂੰ ਗੁੰਡਿਆਂ ਦੀ ਤਰ੍ਹਾਂ ਬਿਹੇਵ ਨਹੀਂ ਹੋਊਗਾ, ਮੇਰੇ ਵਪਾਰ 'ਚ ਮੈਨੂੰ ਇੱਕ ਵਪਾਰੀ ਇੱਜ਼ਤਦਾਰ ਵਪਾਰੀ ਦੀ ਤਰ੍ਹਾਂ ਸਰਕਾਰ ਡੀਲ ਕਰੂਗੀ। ਇਹ ਚੀਜ਼ਾਂ ਜਦੋਂ ਹੋਣਗੀਆਂ, ਇਹ ਪੋਲੀਟੀਕਲ ਬੰਦਿਆਂ ਦੀ ਜ਼ਿੰਮੇਵਾਰੀ ਹੈ। ਜਦੋਂ ਪਿਛਲੀ ਸਰਕਾਰ ਭੱਜੀ ਆ ਔਰ ਵਪਾਰੀਆਂ ਨੂੰ ਇੱਕ ਚੋਰ ਠੱਗ ਦੀ ਤਰ੍ਹਾਂ ਵੇਖਿਆ ਗਿਆ ਪਿਛਲੇ ਸਮੇਂ 'ਚ, ਔਰ ਜੀਐਸਟੀ ਦੇ ਵੇਖੋ ਛੇ ਛੇ ਲੱਖ ਕੇਸ ਪੈਂਡਿੰਗ ਨੇ ਇਨਕਮ ਟੈਕਸ ਦੇ, ਕੀ ਕੀ ਕੋਈ ਬੰਦਾ ਦਿਆਤ ਫਰਿਆਦ ਕੇ ਅਪੀਲ ਹੀ ਹੈ ਨਹੀਂ ਕਿਤੇ, ਦੋਵਾਂ ਹੱਥਾਂ ਨਾਲ ਲੁੱਟਿਆ, ਉਹ ਲੁੱਟ ਕੇ ਇਹਨਾਂ ਦੀ ਜੇਬਾਂ ਚੋਂ ਕੱਟ ਕੇ ਉੱਪਰ ਨੂੰ ਦਿੱਤਾ ਜਾ ਰਿਹਾ।
ਕੁੱਲੀ ਬੇਰੋਜ਼ਗਾਰ ਹੋ ਗਏ, ਟਰਾਂਸਪੋਰਟਰ ਬੇਰੋਜ਼ਗਾਰ ਬੈਠੇ ਹੋਏ ਨੇ ਇੱਥੇ ਅਟਾਰੀ ਵਾਹਗਾ ਸਰਹੱਦ ਤੇ।
ਬਿਲਕੁਲ ਸਾਰੇ ਵੇਟ ਕਰੋ, ਚਾਰ ਤਰੀਕ ਨੂੰ ਇੰਡੀਆ ਅਲਾਇੰਸ ਦੀ ਸਰਕਾਰ ਬਣਨੀ ਹੈ, ਤੁਹਾਡਾ ਭਰਾ ਰਿਮੂਵ ਕਰਾ ਕੇ ਲਿਆਊਗਾ। ਦੋ ਸੌ ਪਰਸੈਂਟ ਕਸਟਮ ਡਿਊਟੀ ਪਹਿਲੇ ਝਟਕੇ 'ਚ ਮਾਫ ਕਰਾਉਂਗਾ ਮੈਂ।
ਤੇ ਸਮਾਨ ਵੀ ਸਸਤਾ ਮਿਲੂਗਾ ਇੱਥੋਂ ਫਿਰ, ਡਰਾਈ ਫਰੂਟ ਜਦੋਂ ਕਸਟਮ ਡਿਊਟੀ ਘਟੇਗੀ।
ਨਹੀਂ ਸਮਾਨ ਦੇਖੋ, ਨਹੀਂ ਸਾਡੀ ਮੰਡੀ ਚੱਲੂਗੀ, ਮੰਡੀ ਚੱਲੂਗੀ, ਵਪਾਰ ਵਧੂਗਾ, ਸਾਨੂੰ ਤਾਂ ਆਪਣੇ ਵਪਾਰ ਨਾਲ ਹੈ। ਇਹ ਮੰਡੀ ਪ੍ਰਫੁੱਲਤ ਹੋਏਗੀ, ਵਾਅਦਾ ਕਰਨਾ।
ਨਹੀਂ, ਸਮਾਨ ਸਮਾਨ ਆ ਰਿਹਾ ਪਰ ਵੱਡੇ ਰੂਟ ਤੋਂ ਆ ਰਿਹਾ, ਹੁਣ ਛੋਟੇ ਰੂਟ ਤੋਂ ਆਊਗਾ ਸਸਤਾ ਹੋਊਗਾ ਨਾ।
ਓਹੋ, ਆਪਾਂ ਤੇ ਵਾਘੇ ਦੀ ਗੱਲ ਕਰਨੀ ਹੈ, ਆਪਾਂ ਤੇ ਵਾਘੇ ਦੀ ਗੱਲ ਕਰਨੀ ਹੈ।
ਹਾਂ, ਵਾਘੇ ਦੀ ਗੱਲ ਕਰਦੇ, ਵਾਘੇ ਦੀ ਗੱਲ ਕਰਦੇ ਹਾਂ।
ਅਡਾਨੀ ਅੰਬਾਨੀ ਹੈ, ਡਾ ਦਿਆ ਕਿ ਫਿਕਰ ਨਾ ਕਰ, ਹੁਣ ਵੇਖੀ ਕਿੱਦਾਂ ਉੱਡਦੇ ਤੋਤੇ।
ਤਾਂ ਗੁਰਜੀਤ ਸਿੰਘ ਔਜਲਾ ਜਿਹੜੇ ਕਿ ਆਖ ਰਹੇ ਨੇ ਵੀ ਇਸ ਵਾਰ ਹੁਣ ਜਿਹੜੀ ਡਿਊਟੀ ਹੈ ਕਸਟਮ ਦੀ ਉਹ ਘਟਾਉਣ ਵੱਲ ਉਹਨਾਂ ਦਾ ਧਿਆਨ ਰਹੇਗਾ।
ਅੰਮ੍ਰਿਤਸਰ ਦਾ ਪਾਣੀ ਪਿਆ ਨਾਲ ਕਰਾ ਲੈ।
ਮਜੀਠ ਮੰਡੀ ਐਸੋਸੀਏਸ਼ਨ ਦੇ ਅਨਿਲ ਮਹਿਰਾ ਜਿਹੜੇ ਪ੍ਰਧਾਨ ਨੇ, ਉਹਨਾਂ ਵੱਲੋਂ ਜੀ ਆਇਆਂ ਆਖਿਆ ਜਾ ਰਿਹਾ ਗੁਰਜੀਤ ਸਿੰਘ ਔਜਲਾ ਨੂੰ। ਹਾਂਜੀ, ਕੀ ਕਹਿਣਾ ਜੀ ਮਹਿਰਾ ਸਾਹਿਬ, ਕਿੰਨੀ ਕੁ ਦਿੱਕਤਾਂ ਪਰੇਸ਼ਾਨੀਆਂ ਵਪਾਰੀਆਂ ਦੀਆਂ, ਕਿਉਂਕਿ ਇੱਥੇ ਵਪਾਰ ਜਿਹੜਾ ਬੰਦ ਹੋਇਆ ਅਟਾਰੀ ਵਾਹਗਾ ਰਸਤੇ?
ਦੇਖੋ ਜੀ, ਗੱਲ ਇਸ ਤਰ੍ਹਾਂ ਹੈਗੀ ਹੈ, ਸਭ ਤੋਂ ਪਹਿਲੇ ਤਾਂ ਮੈਂ ਤੁਹਾਡੇ ਸਾਰੇ ਚੈਨਲ ਦਾ ਸ਼ੁਕਰੀਆ ਅਦਾ ਕਰਨਾ ਕਿ ਤੁਸੀਂ ਭਰਾ ਹਮੇਸ਼ਾ ਉਸ ਟਾਈਮ 'ਤੇ ਆਉਂਦੇ ਜਿਸ ਟਾਈਮ ਤੁਹਾਡੀ ਜ਼ਰੂਰਤ ਹੁੰਦੀ ਹੈ। ਅਤੇ ਦੂਸਰੀ ਗੱਲ ਹੈ ਕਿ ਮੈਂ ਆਪਣੀ ਐਸੋਸੀਏਸ਼ਨ ਵੱਲੋਂ ਸਾਰਿਆਂ ਦਾ ਧੰਨਵਾਦ ਕਰਨਾ, ਔਜਲਾ ਸਾਹਿਬ ਦਾ ਧੰਨਵਾਦ ਕਰਨਾ, ਸਾਡੀ ਐਸੋਸੀਏਸ਼ਨ 'ਚ ਆਏ ਆ, ਹਮੇਸ਼ਾ ਆਉਂਦੇ ਰਹਿੰਦੇ, ਜਦੋਂ ਵੀ ਉਹਨਾਂ ਨੂੰ ਬੁਲਾਓ ਉਹਨਾਂ ਦੀ ਆਉਣ ਦੀ ਕੋਈ ਗੱਲ ਨਹੀਂ। ਅਸੀਂ ਪਿੱਛੇ ਰਾਮਚੰਦਰ ਜੀ ਦਾ ਪ੍ਰੋਗਰਾਮ ਹੈਗਾ ਸੀ ਸਾਡਾ ਬਾਈ ਤਰੀਕ ਦਾ, ਉਦੋਂ ਹੀ ਆਏ ਸੀ। ਔਰ ਉਸ ਤਰ੍ਹਾਂ ਵੀ ਕਦੀ ਦੁੱਖ ਸੁੱਖ ਦੇ ਟਾਈਮ 'ਤੇ ਇੱਥੇ ਸਾਡਾ ਪਿਆਰ ਵੀ ਹੈ, ਯਾਰਾਨਾ ਵੀ ਹੈ ਖਾਸ ਕਰਕੇ। ਦੂਸਰੇ ਦੀ ਤਰਫ ਤੁਸੀਂ ਪੁੱਛਿਆ ਕਿ ਕਿ ਇਹਦੇ ਬਾਰੇ ਕੀ ਖਿਆਲ ਹੈ
ਜੀ।
ਕਿ ਕੀ ਜੀ ਪੁੱਛੀ ਵਪਾਰ 'ਚ।
ਵਪਾਰ ਜਿਹੜਾ ਬੰਦ ਹੈ, ਪੰਜ ਸਾਲ ਹੋ ਗਏ ਨੇ।
ਮੈਂ ਇੱਕ ਗੱਲ ਇਹ ਦੱਸਣਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ, ਥੋੜ੍ਹੀ ਜਿਹੀ ਕਨਫਿਊਜ਼ਨੈਸ ਹੈ, ਉਹ ਹਰ ਪਾਰਟੀ ਨੂੰ ਉਸ ਚੀਜ਼ ਦੀ ਅਵੇਅਰਨੈਸ ਹੋਣੀ ਚਾਹੀਦੀ ਹੈ ਕਿ ਜਿਹੜੀ ਪਾਕਿਸਤਾਨ ਦੀ ਟ੍ਰੇਡ ਹੈ ਉਹ ਕਦੀ ਵੀ ਇੰਡੀਆ ਕਦੀ ਵੀ ਇੰਡੀਆ ਨੇ ਬੰਦ ਨਹੀਂ ਕੀਤੀ। ਕੋਈ ਨਹੀਂ ਇਹ ਕਹਿ ਸਕਦਾ ਜੀ ਮੈਂ ਖੁਲਵਾ ਦਾਂਗਾ, ਮੈਂ ਖੁਲਵਾ ਦਾਂਗਾ। ਇਹਦੇ 'ਚ ਕਿਸੇ ਨੇ ਨਹੀਂ ਖੋਲ੍ਹ ਸਕਦਾ ਟ੍ਰੇਡ ਜਿੰਨੀ ਦੇਰ ਤੱਕ ਪਾਕਿਸਤਾਨ ਨਹੀਂ ਟ੍ਰੇਡ ਖੋਲ੍ਹਦਾ, ਕਿਉਂਕਿ ਇੰਡੀਆ ਵੱਲੋਂ ਹਮੇਸ਼ਾ ਹੀ ਟ੍ਰੇਡ ਖੁੱਲ੍ਹੀ ਹੈ। ਇੰਡੀਆ ਨੇ ਜਿਸ ਵੇਲੇ ਪੁਲਵਾਮਾ ਅਟੈਕ ਹੋਇਆ ਸੀ, ਇਸ ਵੇਲੇ ਪੈਨਲਾਈਜ਼ ਕੀਤਾ ਸੀ ਦੋ ਸੌ ਪਰਸੈਂਟ ਡਿਊਟੀ ਨਾਲ। ਉਸ ਤੋਂ ਬਾਅਦ ਪਾਕਿਸਤਾਨ ਨੇ ਸਮਝੌਤਾ ਵੀ ਬੰਦ ਕੀਤਾ, ਪਾਕਿਸਤਾਨ ਨੇ ਬੱਸ ਵੀ ਬੰਦ ਕੀਤੀ, ਪਾਕਿਸਤਾਨ ਨੇ ਟ੍ਰੇਡ ਵੀ ਬੰਦ ਕੀਤੀ ਹੈ। ਔਰ ਅਸੀਂ ਲੋਕ ਵਪਾਰੀ ਹਾਂ, ਅਸੀਂ ਪਹਿਲੇ ਮੁਲਕ, ਪਹਿਲੇ ਦੇਸ਼, ਫਿਰ ਵਪਾਰ। ਜੇ ਵਪਾਰੀ ਦੀ ਕੋਈ ਵੀ ਅੱਜ ਛੁਹਾਰਾ ਬੰਦ ਹੋ ਗਿਆ ਤੇ ਕੋਈ ਨਾ ਕੋਈ ਤਾਂ ਕੰਮ ਕਰ ਹੀ ਲਵਾਂਗੇ, ਲੇਕਿਨ ਅਸੀਂ ਪਹਿਲੇ ਦੇਸ਼ ਨਾਲ ਕੋਈ ਸੁਰੱਖਿਆ ਦਾ ਕੋਈ ਕੰਪਰੋਮਾਈਜ਼ ਨਹੀਂ ਕਰਾਂਗੇ। ਉਹ ਬੇਸ਼ੱਕ ਔਜਲਾ ਸਾਹਿਬ ਹੋਣ, ਚਾਹੇ ਕੁਛ ਕੋਈ ਵੀ ਬੰਦਾ ਹੋਵੇ, ਸਭ ਨੂੰ ਦੇਸ਼ ਪ੍ਰੇਮ ਹੈ। ਔਰ ਔਜਲਾ ਜੀ ਵੀ ਹਮੇਸ਼ਾ ਪਾਰਲੀਮੈਂਟ 'ਚ ਆਵਾਜ਼ ਚੁੱਕਦੇ ਆ ਰਹੇ, ਔਰ ਅਸੀਂ ਵੀ ਚਾਹੁੰਦੇ ਹਾਂ ਰਸਤਾ ਖੁੱਲ੍ਹੇ, ਲੇਕਿਨ ਇਸ ਸ਼ਰਤ ਨਾਲ ਖੁੱਲ੍ਹੇ ਕਿ ਜਿਸ ਜਿੰਨੀ ਦੇਰ ਤੱਕ ਉਹ ਆਪਣੀਆਂ ਕਰਤੂਤਾਂ ਤੋਂ ਬਾਜ਼ ਨਹੀਂ ਆਉਂਦਾ, ਉਨੀ ਦੇਰ ਤੱਕ ਰਸਤਾ ਬੇਸ਼ੱਕ ਜਿੰਨੀ ਦੇਰ ਮਰਜ਼ੀ ਬੰਦ ਰਹੇ, ਅਸੀਂ ਨਾਲ।
ਪਰ ਸਿਲਕ ਰੂਟ ਜਿਹੜਾ ਬਹੁਤ ਇੰਪੋਰਟੈਂਟ ਹੈ ਵਪਾਰੀਆਂ ਵਾਸਤੇ, ਜਿਹੜਾ ਸਿਲਕ ਰੂਟ ਹੈ ਇਹ ਰਸਤੇ ਜਾਂਦਾ ਵਾ ਅਫਗਾਨਿਸਤਾਨ ਹੈ, ਈਰਾਨ ਹੈ ਤੇ ਹੋਰ ਬਹੁਤ ਸਾਰੇ।
ਦੇਖੋ ਜੀ, ਇੱਥੇ ਜਿਹੜਾ ਇੱਥੋਂ ਦਾ ਰੂਟ ਹੈ ਉਹ ਐਕਚੁਅਲੀ ਜਿਹੜਾ ਮੇਨ ਬੈਨੀਫਿਟ ਹੈ ਉਹ ਪਾਕਿਸਤਾਨ ਨੂੰ ਹੈ, ਨਾ ਕਿ ਇੰਡੀਆ ਨੂੰ ਹੈ। ਜਿਹੜਾ ਪਾਕਿਸਤਾਨ ਕੋਲ ਅੱਜ ਤੱਕ ਹੈਗਾ ਕੀ ਹੈ? ਪਾਕਿਸਤਾਨ ਨੇ ਅੱਜ ਤੱਕ ਕਿਹੜੀ ਚੀਜ਼ ਇੰਡਸਟਰੀ ਲਾਈ ਹੈ? ਪਾਕਿਸਤਾਨ ਦੇ ਵਿੱਚ ਸਿਰਫ ਬਿਸਕੁਟ ਤੇ ਗੋਲੀਆਂ ਸੰਤਾਲੀ ਤੋਂ ਬਾਅਦ, ਔਰ ਥੋੜ੍ਹਾ ਜਿਹਾ ਉਹਨਾਂ ਦਾ ਇੱਕ ਕੱਪੜੇ ਦਾ ਕੰਮ ਹੈ, ਔਰ ਬਾਕੀ ਸਾਰਾ ਕੁਛ ਡਿਪੈਂਡ ਬਾਹਰ ਦੇ ਉੱਤੇ ਹੈ। ਜਿਹੜੀ ਕਿ ਅਸੀਂ ਅੱਜ ਤੋਂ ਪਹਿਲੇ ਸਬਜ਼ੀਆਂ ਭੇਜਦੇ ਸੀ, ਐਕਸਪੋਰਟ ਕਰਦੇ ਸੀ, ਔਰ ਉਹਨਾਂ ਦੀ ਸਬਜ਼ੀ ਜਿਹੜੀ ਸਾਡੀ ਸਬਜ਼ੀ ਉਹਨਾਂ ਨਾਲੋਂ ਬਹੁਤ ਸਸਤੀ ਸੀ। ਅੱਜ ਦੀ ਡੇਟ ਤੇ ਦੇਖੋ, ਦੋ ਸੌ ਰੁਪਏ ਕਿਲੋ ਟਮਾਟਰ ਵਿਕਦੇ ਪਏ ਉੱਥੇ, ਇੱਥੇ ਪੰਦਰਾਂ ਰੁਪਏ ਕਿਲੋ ਵਿਕਦੇ ਪਏ। ਉਹ ਤੇ ਵੈਸੇ ਇੱਕ ਜਾਹਿਲਤਾ ਹੈਗੀ ਹੈ ਕਿ ਇੱਕ ਬਹੁਤ ਨਜ਼ਦੀਕ ਹੋਣ ਦੇ ਬਾਵਜੂਦ ਵੀ ਉਹਦਾ ਬੈਨੀਫਿਟ ਨਹੀਂ ਚੁੱਕਦੇ। ਔਰ ਪਾਕਿਸਤਾਨ ਨੂੰ ਚਾਹੀਦਾ ਕਿ ਟ੍ਰੇਡ ਖੋਲ੍ਹੇ ਔਰ ਅਸੀਂ ਸਾਰੇ ਇਕੱਠੇ ਹੋ ਕੇ ਫਿਰ ਇਹ ਟ੍ਰੇਡ ਨੂੰ ਖੁਲਵਾਵਾਂਗੇ।
ਅੱਜ ਔਜਲਾ ਸਾਹਿਬ ਤੁਹਾਡੇ ਕੋਲ ਆਏ, ਕਿਸ ਤਰ੍ਹਾਂ ਦਾ ਆਸ਼ਵਾਸਨ ਦੇਣ ਜਾ ਰਿਹਾ?
ਦੇਖੋ, ਔਜਲਾ ਸਾਹਿਬ ਦਾ ਹਮੇਸ਼ਾ ਸਾਡੇ ਪੋਜ਼ੀਟਿਵ ਹੁੰਦਾ, ਸਾਡੇ ਵਪਾਰੀਆਂ ਨਾਲ ਹਮੇਸ਼ਾ ਚੱਲਦੇ ਆ। ਦੇਖੋ, ਪਤਾ ਉਹਨੂੰ ਬੰਦੇ ਨੂੰ ਸਮਝਾਉਣਾ ਜਾਂਦਾ ਜਿਹੜੇ ਬੰਦੇ ਨੂੰ ਸਮਝ ਨਾ ਆਵੇ ਜਾਂ ਜਿਹਨੂੰ ਨਾ ਪਤਾ ਲੱਗੇ। ਇਹਨਾਂ ਨੂੰ ਹਰ ਚੀਜ਼ ਦਾ ਪਤਾ ਹੈਗਾ, ਇਹਨਾਂ ਨੂੰ ਕੀ ਚੀਜ਼ ਚਾਹੀਦੀ ਹੈ। ਜਿਸ ਤਰ੍ਹਾਂ ਡਾਕਟਰ ਨੂੰ ਪਤਾ ਹੁੰਦਾ ਨਾ ਨਬਜ਼ ਦੇਖ ਕੇ ਕੀ ਚਾਹੁੰਦੇ ਆ, ਤੇ ਉਹ ਫਾਇਦਾ ਨਹੀਂ ਹੁੰਦਾ ਡਾਕਟਰ ਨੂੰ ਜਾ ਕੇ ਸਾਨੂੰ ਇਹ ਚਾਹੀਦੀ। ਇਸ ਟਾਈਮ ਸਭ ਤੋਂ ਪਹਿਲੇ ਇਹ ਹੈ ਕਿ ਆਏ ਹੈ, ਸਾਡੇ welcome ਹੈ ਇਹਨਾਂ ਦਾ। ਔਰ ਜਿਸ ਤਰੀਕੇ ਨਾਲ ਪਹਿਲੇ ਵੀ ਸਾਡੇ ਵਪਾਰੀਆਂ ਨਾਲ ਰਹੇ ਹੈ, ਅੱਗੋਂ ਵੀ ਮੈਨੂੰ ਪੂਰੀ ਉਮੀਦ ਹੈ, ਕਿਉਂਕਿ ਮੇਰਾ ਉਹਨਾਂ ਨਾਲ ਇਹੋ ਜਿਹਾ ਪਿਆਰ ਹੈ ਕਿ ਮੈਂ ਤੁਹਾਨੂੰ ਇਹ ਤੇ ਦੱਸ ਨਹੀਂ ਸਕਦਾ ਕਿ ਦੁੱਖ ਸੁੱਖ ਵੇਲੇ ਹਮੇਸ਼ਾ ਮੇਰੇ ਨਾਲ ਰਹੇ ਹੈ। ਔਰ ਕਦੀ ਵੀ ਕਿਸੇ ਵੇਲੇ ਜ਼ਰੂਰਤ ਪਈ ਹੈ ਤੇ ਔਜਲਾ ਸਾਹਿਬ ਨੇ ਕਦੀ ਇਹ ਨਹੀਂ ਸੋਚਿਆ ਕਿ ਮੈਂ ਬੀਜੇਪੀ ਦੇ ਨਾਲ ਆ ਜਾਂ ਮੈਂ ਕਿਸੇ ਪਾਰਟੀ ਨਾਲ ਆ। ਸਾਡਾ ਪਿਆਰ ਪਾਰਟੀ ਨਾਲੋਂ ਵੱਖਰਾ, ਅਸੀਂ ਪਾਰਟੀ ਤੋਂ ਹਟ ਕੇ ਪਿਆਰ ਕਰਦੇ ਇੱਕ ਦੂਜੇ ਨਾਲ। ਔਰ ਪਰਮਾਤਮਾ ਕਰੇ ਬਸ ਇਸ ਤਰ੍ਹਾਂ ਹੀ ਜਿਸ ਤਰ੍ਹਾਂ ਚੱਲਦਾ ਰਿਹਾ ਪਿਆਰ, ਉਸ ਤਰ੍ਹਾਂ ਹੀ ਚੱਲਦਾ ਰਹੇ। ਔਰ ਮੈਨੂੰ ਉਮੀਦ ਹੈ ਕਿ ਇਹ ਪਿਆਰ ਜਿਹੜਾ ਅੱਗੇ ਵਧੇਗਾ।
ਠੀਕ ਹੈ, ਚਲੋ ਜੀ।
ਅੱਜ ਮੋਹਨ ਸਾਹਿਬ ਪਹੁੰਚੇ ਇੱਥੇ।
ਮੈਂ federation of Karyana dry fruit the vice president Varun Neotia Aujla Sahib ji ਦਾ ਬਹੁਤ-ਬਹੁਤ ਸਵਾਗਤ ਕਰਦਾ ਅੱਜ ਮਜੀਠ ਮੰਡੀ ਦੇ ਆਉਣ 'ਤੇ। ਅੱਜ ਉਹਨਾਂ ਨੇ ਮਜੀਠ ਮੰਡੀ ਦੇ ਵਿੱਚ ਡੋਰ ਟੂ ਡੋਰ ਕੰਪੇਨ ਕਰਕੇ ਵਪਾਰੀਆਂ ਦੀ ਮੁਸ਼ਕਲਾਂ ਸੁਣਨ ਦਾ ਪ੍ਰੋਗਰਾਮ ਬਣਾਇਆ ਤੇ ਉਹ ਆਲਰੇਡੀ ਮਜੀਠ ਮੰਡੀ ਦੇ ਵਿੱਚ ਪਹਿਲੇ ਵੀ ਬੜੀ ਵਾਰ ਆ ਚੁੱਕੇ ਹੈ ਤੇ ਮੈਂ ਬੜਾ ਧੰਨਵਾਦ ਕਰਦਾ ਕਿ ਫਿਰ ਉਹਨਾਂ ਨੇ ਇੱਕ ਨਵਾਂ ਅੱਜ ਆਉਣ ਦਾ ਉਪਰਾਲਾ ਕੀਤਾ ਇਲੈਕਸ਼ਨ ਤੋਂ ਪਹਿਲੇ। Thank you.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।